ਚੌਥੀ ਪੀੜ੍ਹੀ ਮੈਨੂੰ ਆਪ ਵੇਖਦੇ ਨੂੰ ਹੋ ਚੱਲਿਆ ਘੱਗਰ ਨਾਲ ਡੁੱਬਦੀ, ਤੇ ਕੋਈ ਬੰਦਾ ਦੁਨੀਆ ਤੋਂ ਇਹ ਨਹੀਂ ਚਾਹੁੰਦਾ ਕਿ ਜਦੋਂ ਮੈਂ ਦੁਨੀਆ ਤੋਂ ਜਾਵਾਂ ਤਾਂ ਪਿੱਛੇ ਮੇਰੇ ਪੁੱਤ ਪੋਤੇ ਵੀ ਉਵੇਂ ਡੁੱਬਣ। ਕੋਈ ਬੰਦਾ ਨਹੀਂ ਚਾਹੁੰਦਾ। ਸਾਡਾ ਹੱਲ ਹੋਵੇਗਾ ਜੇ ਅਸੀਂ ਘੱਗਰ ਨੂੰ ਚੌੜਾ ਕਰਨ ਦੀ ਕੋਈ ਮੰਗ ਜਾਂ ਕੋਈ ਕਰਾਂਗੇ। ਉਹ ਘੱਗਰ ਚੌੜਾ ਤਾਂ ਹੋਣਾ ਜਿਸ ਦਾ ਖੇਤ ਉਸ ਦੀ ਰੇਤ ਦੀ ਤਹਿ ਦਾ। ਜ਼ਿਮੀਂਦਾਰ ਨੂੰ ਜੇ ਜ਼ਮੀਨ ਦੇ ਵਿੱਚੋਂ ਮਿੱਟੀ ਪੱਟਣ ਦੀ ਆਪਾਂ ਮਨਜ਼ੂਰੀ ਦੇਵਾਂਗੇ ਤੇ ਮਨਜ਼ੂਰੀ ਫੇਰ ਹੀ ਮਿਲੇਗੀ ਜੇ ਕੋਈ ਜ਼ਿਮੀਂਦਾਰ ਐਪਲੀਕੇਸ਼ਨ ਦੇਵੇਗਾ, ਉਹਦਾ ਤਾਂ ਮਨਜ਼ੂਰੀ ਨਹੀਂ ਦਿੱਤੀ ਜਾ ਸਕਦੀ। ਅਜੇ ਤੱਕ ਜਿੰਨੇ ਵੀ ਘੱਗਰ ਦੇ ਉੱਤੇ ਪਿੰਡ ਨੇ, ਅਜੇ ਤੱਕ ਕਿਸੇ ਨੇ ਮਨਜ਼ੂਰੀ ਨਹੀਂ ਮੰਗੀ। ਦੇਖੋ, ਅਗਲੇ ਸਾਲ ਫੇਰ ਪਾਣੀ ਆ ਜਾਏਗਾ, ਆਪਾਂ ਫੇਰ ਸਰਕਾਰਾਂ ਨੂੰ ਗਾਲਾਂ ਕੱਢਾਂਗੇ। ਅਜੇ ਤੱਕ ਕਿਸੇ ਜ਼ਿਮੀਂਦਾਰ ਨੇ ਮਨਜ਼ੂਰੀ ਨਹੀਂ ਮੰਗੀ ਵੀ ਸਾਨੂੰ ਭਾਈ ਘੱਗਰ ਸਾਡਾ ਕੰਢਾ, ਸਾਡੇ ਘੱਗਰ ਚੌੜਾ ਹੋ ਗਿਆ, ਸਾਨੂੰ ਪੱਟਣ ਦੀ ਜਾਂ ਸਾਨੂੰ ਵੇਚਣ ਦੀ ਕਿਸੇ ਸਰਦਾਰ ਨੇ ਅਜੇ ਤੱਕ ਮਨਜ਼ੂਰੀ ਨਹੀਂ ਮੰਗੀ। ਚਲੋ, ਬਰਸਾਤਾਂ ਫੇਰ ਆ ਜਾਣਗੀਆਂ। ਚੌਥੀ ਪੀੜ੍ਹੀ ਤਾਂ ਮੈਂ ਡੁੱਬਦੀ ਦੇਖ ਲਈ, ਮੈਂ ਉਹਦਾ ਦਾਦਾ ਵੀ ਦੇਖਿਆ, ਪਿਓ ਵੀ ਦੇਖਿਆ, ਮੈਂ ਵੀ ਆ, ਮੇਰਾ ਪੁੱਤ ਵੀ ਗਾਂਹ ਪੰਦਰਾਂ ਸੋਲਾਂ ਸਾਲ ਦਾ ਹੋ ਗਿਆ, ਹੋਰ ਚਾਰ ਸਾਲ ਨੂੰ ਉਹ ਕਮਾਂਡ ਸੰਭਾਲ ਲੈਣਗੇ। ਤੁਸੀਂ ਵੀ ਮੇਰੇ ਚਾਚੇ ਤਾਇਆਂ ਵਰਗੇ ਹੋ, ਪਿਓਾਂ ਵਰਗੇ ਹੋ, ਦਾਦਿਆਂ ਦੀ ਉਮਰ ਦੇ ਵਿੱਚ ਬੰਦੇ ਬੈਠੇ ਨੇ। ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਘੱਟੋ ਘੱਟ ਹੋਰ ਤਾਂ ਕੰਮ ਚੱਲਦੇ ਕਰਕੇ ਦੇ ਰਹੇ ਹਾਂ, ਕੋਠੀਆਂ ਆਪਾਂ ਪਾ ਕੇ ਦੇ ਰਹੇ ਹਾਂ, ਟਰੈਕਟਰ ਲੈ ਕੇ ਦੇ ਰਹੇ ਹਾਂ, ਗੱਡੀਆਂ ਲੈ ਕੇ ਦੇ ਰਹੇ ਹਾਂ, ਫਿਰ ਅਸੀਂ ਘੱਗਰ ਵੀ ਚੱਲਦਾ ਕਰਕੇ ਦੇ ਦਈਏ।